Canada ਦੇ ਵਿੱਚ ਇੱਕ ਹਾਊਸਹੋਲਡ ਆਪਣੀ ਆਮਦਨ ਦਾ ਲਗਭਗ ਅੱਧਾ ਟੈਕਸਾਂ ਦੇ ਰੂਪ ਦੇ ਵਿੱਚ ਉਤਾਰਦਾ ਹੈ। ਫਰੇਜ਼ਰ ਇੰਸਟੀਚਿਊਟ ਵੱਲੋਂ ਕੀਤੇ ਗਏ ਇੱਕ ਤਾਜ਼ਾ ਸਰਵੇ ਦੇ ਅਨੁਸਾਰ 2023 ਦੇ ਵਿੱਚ ਇੱਕ ਔਸਤਨ ਕੈਨੇਡੀਅਨ ਫੈਮਿਲੀਜ਼ ਨੇ ਕਿਹਾ ਹੈ ਕਿ 43% ਸਿਰਫ ਟੈਕਸਾਂ ਦੇ ਉੱਤੇ ਖਰਚ ਕੀਤਾ ਗਿਆ ਹੈ। ਬਲੈਕ ਸਟਾਰ ਦੀ ਫਾਈਨੈਂਸ਼ੀਅਲ ਪਲੈਨਰ CEO Wendy ਬਰੁਕਹਾਊਸ ਨੇ ਕਿਹਾ ਹੈ ਕਿ ਇਸ ਸਰਵੇ ਦੌਰਾਨ ਜੋ ਵੀ ਅੰਕੜੇ ਸਾਹਮਣੇ ਆਏ ਨੇ, ਉਹ ਬਹੁਤ ਜ਼ਿਆਦਾ ਹੈਰਾਨੀਜਨਕ ਸੀ ਕਿ ਲੋਕਾਂ ਤੇ ਟੈਕਸਾਂ ਦਾ ਬੋਝ ਹੌਲੀ-ਹੌਲੀ ਕਿੰਨਾ ਵਧਿਆ ਹੈ। ਸਰਵੇ ਅਨੁਸਾਰ ਔਸਤ ਪਰਿਵਾਰ ਨੇ ਪਿਛਲੇ ਸਾਲ ਲਗਭਗ ਡਾਲਰ 1,09,225 ਦੀ ਕਮਾਈ ਕੀਤੀ ਹੈ ਅਤੇ ਟੈਕਸਾਂ ਤੇ ਇਹ 46,988 ਖਰਚ ਕੀਤੇ। ਹਾਊਸਹੋਲਡ ਔਸਤ ਆਮਦਨ ਡਾਲਰ 54,488 ਸੀ, ਜਿਸ ਵਿੱਚੋਂ ਡਾਲਰ 25,259 ਟੈਕਸਾਂ ਤੇ ਖਰਚ ਕੀਤੇ ਗਏ ਸਨ। ਰਿਪੋਰਟ ਅਨੁਸਾਰ 1961 ਤੋਂ ਪਹਿਲਾਂ ਦੇ ਟੈਕਸ ਅਤੇ ਆਮਦਨ ਦੇ ਨੰਬਰਜ਼ ਵੀ ਦੇਖੇ ਗਏ ਹਨ, ਜਿਸ ਅਨੁਸਾਰ ਉਸ ਸਮੇਂ ਔਸਤ ਆਮਦਨ 5000 ਸੀ ਅਤੇ ਟੈਕਸ ਡਾਲਰ 1675 ਸੀ, ਜੋ ਕਿ ਕਮਾਈ ਦਾ ਲਗਭਗ ਤੀਜਾ ਹਿੱਸਾ ਸੀ। ਰਿਪੋਰਟ ਅਨੁਸਾਰ ਸਿਰਫ ਆਮਦਨ ਟੈਕਸ ਹੀ ਅਦਾ ਨਹੀਂ ਕੀਤਾ ਜਾਂਦਾ, ਇਸ ਤੋਂ ਇਲਾਵਾ fuel tax, sales tax, payroll tax ਵੀ ਸ਼ਾਮਿਲ ਹੈ। ਫਰੇਜ਼ਰ ਇੰਸਟੀਚਿਊਟ ਦੇ ਫਾਈਨੈਂਸ ਰਿਸਰਚ ਦੇ ਜੈਕ ਵਾਸ ਨੇ ਕਿਹਾ ਹੈ ਕਿ ਫਿਸਕਲ ਸਾਲ ਦੌਰਾਨ ਸਭ ਕੁਝ ਦੇਖਿਆ ਗਿਆ। ਇਸ ਤੋਂ ਇਲਾਵਾ ਕੈਨੇਡੀਅਨਸ ਹਾਊਸਹੋਲਡ ਵੱਲੋਂ ਫੂਡ, ਮੌਰਗੇਜ, ਰੈਂਟ ਅਤੇ ਕੱਪੜੇ ਖਰੀਦਣ ਤੇ ਵੀ ਖਰਚਾ ਕੀਤਾ ਗਿਆ ਹੈ, ਜਿਸ ਵਿੱਚ ਰਿਹਾਇਸ਼ ਅਤੇ $23,809 ਫੂਡ ਤੇ $12,607 ਅਤੇ ਕੱਪੜਿਆਂ ਦੀ ਖਰੀਦ ਦੇ ਉੱਤੇ $2,514 ਸਾਲ ਦੌਰਾਨ ਔਸਤਨ ਖਰਚ ਕੀਤੇ ਗਏ ਨੇ। ਕੈਨੇਡੀਅਨ ਟੈਕਸ ਪੇਅਰਸ ਫੈਡਰੇਸ਼ਨ ਦੇ ਇੰਟਰਿਮ ਐਟਲਾਂਟਿਕ ਡਾਇਰੈਕਟਰ ਜੇ ਗੋਲਡਬਰਗ ਨੇ ਕਿਹਾ ਕਿ ਇਸ ਸਮੇਂ ਕੈਨੇਡੀਅਨਸ ਦੇ ਲਈ ਅਫੋਰਡੇਬਿਲਟੀ ਵੱਡਾ ਮੁੱਦਾ ਬਣਿਆ ਹੋਇਆ ਹੈ, ਜਿਨ੍ਹਾਂ ਕਿਹਾ ਕਿ 50% ਕੈਨੇਡੀਅਨਸ ਆਪਣੇ ਬਿੱਲਾਂ ਦਾ ਭੁਗਤਾਨ ਕਰਨ ਦੇ ਲਈ ਅਸਮਰਥ ਨੇ ਤੇ $200 ਤੱਕ ਦੀ ਘਾਟ ਮਹਿਸੂਸ ਕਰ ਰਹੇ ਨੇ, ਜੋ ਕਿ ਇੱਕ ਵੱਡਾ ਕਾਰਨ ਹੈ ਕਿ ਉਹਨਾਂ ਦੇ ਕੋਲ ਸੇਵਿੰਗਸ ਨਹੀਂ ਹੈ। ਰਿਪੋਰਟ ਅਨੁਸਾਰ 1961 ਤੋਂ ਬਾਅਦ ਕੁੱਲ ਟੈਕਸ ਬਿੱਲਾਂ ਦੇ ਵਿੱਚ 2705% ਦਾ ਵਾਧਾ ਹੋਇਆ ਹੈ, ਜਦਕਿ ਰਿਹਾਇਸ਼ ਦਾ ਬਿੱਲ 2006% ਵਧੇ ਨੇ। ਫੂਡ ਅਤੇ ਗਰੋਸਰੀ ਅਤੇ 901% ਪੈਸਾ ਵੱਧ ਖਰਚ ਹੋਇਆ ਹੈ। ਗੋਲਡਬਰਗ ਨੇ ਕਿਹਾ ਹੈ ਕਿ ਇਹ ਸਮਾਂ ਹੈ ਕਿ ਹਰ ਪੱਧਰ ਦੀ ਸਰਕਾਰ ਨੂੰ ਟੈਕਸਾਂ ਦੇ ਵਿੱਚ ਕਟੌਤੀ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਅਜਿਹਾ ਨਹੀਂ ਹੁੰਦਾ ਤਾਂ ਲੋਕਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਸਾਰੇ ਕ੍ਰੈਡਿਟ ਕਟੌਤੀਆਂ ਪ੍ਰਾਪਤ ਕਰ ਸਕਦੇ ਹੋਣ, ਜਿਸ ਦੇ ਵਿੱਚ RCMP ਵੀ ਜ਼ਰੂਰੀ ਹੈ, ਕਿਉਂਕਿ ਤੁਸੀਂ ਟੈਕਸਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਸੇਵਿੰਗਸ ਅਤੇ ਖਰਚਿਆਂ ਦਾ ਬੋਝ ਵੰਡਣ ਦੀ ਕੋਸ਼ਿਸ਼ ਜ਼ਰੂਰ ਕਰ ਸਕਦੇ ਹੋ। ਰਿਪੋਰਟ ਅਨੁਸਾਰ ਇਸ ਤੋਂ ਇਲਾਵਾ 2023 ਦੇ ਵਿੱਚ ਕੈਨੇਡੀਅਨਸ ਨੇ ਬੱਚਿਆਂ ਦੀ ਦੇਖਭਾਲ, ਟਰਾਂਸਪੋਰਟੇਸ਼ਨ ਔਰ ਐਂਟਰਟੇਨਮੈਂਟ ਤੇ ਐਜੂਕੇਸ਼ਨ, ਸ਼ਰਾਬ, ਸਮੋਕਿੰਗ, ਟੂਰਿਜ਼ਮ ਦੇ ਲਈ ਵੀ $23,317 ਔਸਤਨ ਖਰਚੇ ਨੇ। ਕੈਨੇਡਾ ਦੇ ਵਿੱਚ ਵੱਖ-ਵੱਖ ਸਰਕਾਰਾਂ ਦੇ ਵੱਲੋਂ ਸਮੇਂ-ਸਮੇਂ ਤੇ ਟੈਕਸਾਂ ਦਾ ਬੋਝ ਵਧਾਇਆ ਜਾਂਦਾ ਹੈ, ਪਰ ਉਸ ਹਿਸਾਬ ਦੇ ਨਾਲ ਆਮਦਨ ਦੇ ਵਿੱਚ ਵਾਧਾ ਨਾ ਕੈਨੇਡੀਅਨ ਦੇ ਲਈ ਇੱਕ ਵੱਡੀ ਸਿਰਦਰਦੀ ਪੈਦਾ ਕਰ ਰਿਹਾ ਹੈ, ਜਿਸ ਕਾਰਨ ਉਹਨਾਂ ਲਈ ਬਿੱਲਾਂ ਦਾ ਭੁਗਤਾਨ ਕਰਨਾ ਅਤੇ ਸੇਵਿੰਗਸ ਮੁਸ਼ਕਿਲ ਹੈ। ਫਰੇਜ਼ਰ ਇੰਸਟੀਚਿਊਟਸ ਦੀ ਰਿਪੋਰਟ ਇਹ ਦਰਸਾ ਰਹੀ ਹੈ। ਇਸ ਤੋਂ ਇਲਾਵਾ ਕੁਝ ਟੈਕਸਾਂ ਦੇ ਵਿੱਚ ਵਾਧਾ ਸਿਰਫ ਅਪਰ ਕਲਾਸ Canadians ਦੇ ਲਈ ਕਹਿ ਕੇ ਪ੍ਰਚਾਰਿਆ ਜਾਂਦਾ ਹੈ, ਪਰ ਉਸ ਦਾ ਬੋਝ ਜ਼ਿਆਦਾ Canadians ਦੇ ਉੱਤੇ ਨਜ਼ਰ ਆਉਂਦਾ ਹੈ। ਇਨ੍ਹੀਂ ਦਿਨੀਂ ਕੈਪੀਟਲ ਗੇਨਸ ਦੇ ਵਿੱਚ ਕੀਤੀਆਂ ਤਬਦੀਲੀਆਂ ਵੀ ਚਰਚਾ ਦੇ ਵਿੱਚ ਰਹੀਆਂ ਨੇ, ਜਿਸ ਰਾਹੀਂ ਸਰਕਾਰ ਦੇ ਦਾਅਵਿਆਂ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਹੋਣ ਦਾ ਸ਼ੰਕਾ ਪ੍ਰਗਟਾ ਰਹੇ ਨੇ, ਜਿਸ ਤੋਂ ਅਗਲੇ 5 ਸਾਲਾਂ ਦੇ ਵਿੱਚ 17 ਬਿਲੀਅਨ ਡਾਲਰ ਦੀ ਆਮਦਨ ਹੋਣ ਦੀ ਆਸ ਪ੍ਰਗਟਾਈ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।